ਸਤਿ ਸ਼੍ਰੀ ਅਕਾਲ ਜੀ, ਮੈਂ ਅੱਜ ਪਹੁੰਚ ਚੁੱਕਿਆ ਜੀ ਤੁਰਕੀ ਦੇ ਵਿੱਚ। ਮੈਂ ਇਸ ਟਾਈਮ ਖੜਾ ਹਾਂ ਇਸਤਾਂਬੁਲ ਸਿਟੀ ਦੇ ਬਿਲਕੁਲ ਸੈਂਟਰ ਪੁਆਇੰਟ ਦੇ ਵਿੱਚ। ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਹੇਗੀਆ ਸੋਫੀਆ ਨਾਂ ਦੀ ਬਿਲਡਿੰਗ, ਜਿਹੜੀ ਕਿ ਪੰਜਵੀਂ ਸੈਂਚੁਰੀ ਦੇ ਵਿੱਚ ਬਣ ਕੇ ਤਿਆਰ ਹੋਈ ਸੀ ਆਟੋਮਨ ਕਲਚਰ ਦੇ ਟਾਈਮ। ਇਹ ਅੱਜ ਵੀ ਬਿਲਡਿੰਗ ਉਸੇ ਤਰ੍ਹਾਂ ਖੜੀ ਆ ਜਿੱਦਾਂ ਅੱਜ ਹੀ ਨਵੀਂ ਬਣਾਈ ਹੋਵੇ। ਤੁਰਕੀ ਦੇ ਵਿੱਚ ਹਰ ਸਾਲ ਲਗਭਗ ਸਾਢੇ ਬਾਈ ਮਿਲੀਅਨ ਜਿਹੜਾ ਟੂਰਿਸਟ ਆ, ਉਹ ਤੁਰਕੀ ਦੀ ਨੈਚੁਰਲ ਬਿਊਟੀ ਨੂੰ ਦੇਖਣ ਲਈ ਆਉਂਦਾ। ਇੱਥੋਂ ਦਾ ਜਿਹੜਾ ਏਅਰਪੋਰਟ ਆ, ਉਹ ਯੂਰਪ ਦਾ ਦੂਜਾ ਤੇ ਦੁਬਈ ਤੋਂ ਬਾਅਦ ਤੀਜਾ ਏਅਰਪੋਰਟ ਮੰਨਿਆ ਗਿਆ ਆ ਪੈਸੰਜਰ ਕੈਰੀ ਕਰਨ ਦੇ ਵਿੱਚ। ਇਸ ਵੀਡੀਓ ਦੇ ਰਾਹੀਂ ਮੈਂ ਅੱਜ ਤੁਹਾਨੂੰ ਇੱਥੋਂ ਦੀ ਖੂਬਸੂਰਤੀ ਬਾਰੇ ਜਾਣੂ ਕਰਾਵਾਂਗਾ, ਇੱਥੋਂ ਦੇ ਟੂਰਿਸਟ ਅਟਰੈਕਸ਼ਨ ਦਿਖਾਵਾਂਗਾ ਤੇ ਹੋਰ ਬਹੁਤ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਾਂਗਾ। ਇਹ ਇਸਤਾਂਬੁਲ ਦੀ ਸਿਟੀ ਬੱਸ ਆ, ਜਿਹੜੀ ਤੁਹਾਨੂੰ ਸਾਰੇ ਸ਼ਹਿਰ ਦਾ ਟੂਰ ਕਰਵਾਉਂਦੀ ਆ। ਇਹਦਾ ਜਿਹੜਾ ਐਵਰੇਜ ਕਿਰਾਇਆ ਉਹ ਪੰਦਰਾਂ ਕੁ ਯੂਰੋ ਹੈਗਾ ਆ ਸਾਰੇ ਸਿਟੀ ਦੇ ਵਿੱਚ ਘੁਮਾਉਣ ਦਾ। ਦੋ ਘੰਟੇ ਦੀ ਰਾਈਡ ਹੁੰਦੀ ਹੈ, ਇਹ 'ਚ ਤੁਸੀਂ ਸਾਰੇ ਸਿਟੀ ਦਾ ਉੱਪਰੋਂ ਵਿਊ ਦੇਖ ਸਕਦੇ ਹੋ। ਇੱਥੋਂ ਦੀ ਜਿਹੜੀ ਸਰਕਾਰ ਆ, ਉਹ ਆਪਣੇ ਸਿਟੀਜ਼ਨ ਦੀ ਸਿਕਿਉਰਿਟੀ ਨੂੰ ਲੈ ਕੇ ਬਹੁਤ ਸੁਹਿਰਦ ਆ। ਤੁਸੀਂ ਦੇਖੋ ਕਿ ਇਹਨਾਂ ਨੇ ਬੈਂਟਲੇ ਤੱਕ ਕਾਰਾਂ ਜਿਹੜੀਆਂ ਪੁਲਿਸ ਨੂੰ ਸਿਕਿਉਰਿਟੀ ਕਰਨ ਲਈ ਦਿੱਤੀਆਂ ਹੋਈਆਂ ਨੇ। ਟੂਰਿਸਟ ਆ ਕੇ ਇਹਨਾਂ ਨਾਲ ਫੋਟੋ ਵੀ ਖਿਚਾ ਰਹੇ ਨੇ। ਵਧੀਆ ਗੱਲ ਆ ਕਿ ਆਪਣੇ ਸਿਟੀਜ਼ਨ ਦਾ ਇੰਨਾ ਖਿਆਲ ਰੱਖਦੇ ਆ ਤਾਂ ਕਿ ਦੋਸ਼ੀਆਂ ਨੂੰ ਜਲਦੀ ਤੋਂ ਜਲਦੀ ਇਹ ਕਾਬੂ ਕਰ ਸਕਣ ਤੇ ਸਿਕਿਉਰਿਟੀ ਦਾ ਜਿਹੜਾ ਲੈਵਲ ਆ, ਉਹ ਮੇਨਟੇਨ ਰਹੇ। ਹੁਣ ਆਪਾਂ ਆ ਗਏ ਆ ਜੀ ਇੱਥੋਂ ਦੀ ਜਿਹੜੀ ਫੇਮਸ ਸਟਰੀਟ ਆ, ਇਸਤਿਕਲਾਲ ਸਟਰੀਟ ਕਿਹਾ ਜਾਂਦਾ, ਸਿਟੀ ਦਾ ਸੈਂਟਰ ਪੁਆਇੰਟ ਆ ਬਿਲਕੁਲ। ਇੱਥੋਂ ਦੀਆਂ ਜਿਹੜੀਆਂ ਮਠਿਆਈਆਂ ਨੇ, ਉਹ ਵੀ ਬਹੁਤ ਜ਼ਿਆਦਾ ਮਸ਼ਹੂਰ ਨੇ। ਇੱਥੋਂ ਦੀ ਚਾਹ ਪੱਤੀ ਉਹ ਵੀ ਵਰਲਡ ਵਾਈਡ ਫੇਮਸ ਆ। ਤੇ ਇੱਥੋਂ ਦਾ ਜਿਹੜਾ ਮੇਨ ਟਰਾਂਸਪੋਰਟੇਸ਼ਨ ਸਿਸਟਮ ਆ, ਉਹ ਇੱਥੋਂ ਦੀ ਮੈਟਰੋ ਆ, ਬੱਸ ਆ, ਟੈਕਸੀ ਆ, ਕੋਈ ਜ਼ਿਆਦਾ ਕੋਸਟਲੀ ਨਹੀਂ ਹੈ। ਇੱਥੇ ਜਿਹੜਾ ਫੂਡ ਆ, ਉਹ ਜ਼ਿਆਦਾ ਨਾਨ ਵੈਜੀਟੇਰੀਅਨ ਫੂਡ ਖਾਂਦੇ ਨੇ ਇਹ। ਹਰ ਥਾਂ ਤੁਹਾਨੂੰ ਹਰ ਮੋੜ ਤੇ ਇਹਨਾਂ ਦੀ ਜਿਹੜੀ ਦੁਕਾਨ ਆ, ਉਹ ਮਿਲੇਗੀ ਨਾਨ ਵੈਜੀਟੇਰੀਅਨ ਫੂਡ ਦੀ। ਤੇ ਅਗਰ ਤੁਸੀਂ ਇੰਡੀਅਨ ਖਾਣਾ ਚਾਹੁੰਦੇ ਹੋ, ਇੱਥੇ ਸਿਟੀ ਸੈਂਟਰ ਦੇ ਵਿੱਚ ਦੋ ਇੰਡੀਅਨ ਰੈਸਟੋਰੈਂਟ ਨੇ। ਇੱਕ ਤਾਂ ਬੰਬੇ ਮਸਾਲਾ ਆ, ਇੱਕ ਡੱਬ ਇੰਡੀਅਨ ਰੈਸਟੋਰੈਂਟ ਆ, ਬਿਲਕੁਲ ਹੇਗੀਆ ਸੋਫੀਆ ਮੌਸਕਿਊ ਦੇ ਕੋਲ। ਤੁਸੀਂ ਗੂਗਲ ਤੇ ਵੀ ਉਹਨੂੰ ਸਰਚ ਕਰ ਸਕਦੇ ਹੋ। ਇਹ ਮੇਨ ਇੱਥੋਂ ਦੇ ਬੈਂਕਾਂ ਦੇ ਏਟੀਐਮ ਨੇ। ਇੰਡੀਆ ਦੇ ਕਾਰਡ ਇੱਥੇ ਪੂਰੀ ਤਰ੍ਹਾਂ ਫੁੱਲੀ ਵਰਕ ਕਰਦੇ ਆ, ਅਗਰ ਤੁਸੀਂ ਇੱਥੇ ਘੁੰਮਣ ਆਉਣਾ ਚਾਹੁੰਦੇ ਹੋ। ਤੇ ਵਿਚਕਾਰ ਇਹਨਾਂ ਦਾ ਇਹ ਰੋਡ ਆ, ਵਿਚਕਾਰ ਹੀ ਇਹਨਾਂ ਦੇ ਟਰੈਮ ਚੱਲਦੀ ਆ। ਬਹੁਤ ਸੋਹਣੀ ਸਟਰੀਟ ਬਣਾਈ ਗਈ ਆ, ਸਫਾਈ ਦਾ ਪੂਰਾ ਖਿਆਲ ਰੱਖਿਆ ਗਿਆ। ਹਰ ਥਾਂ ਤੇ ਬਾਰ-ਬਾਰ ਇੱਥੇ ਪੁਲਿਸ ਘੁੰਮਦੀ ਵੀ ਤੁਹਾਨੂੰ ਦਿਖਾਈ ਦਊਗੀ ਤਾਂ ਕਿ ਕਿਸੇ ਸਿਟੀਜ਼ਨ ਨਾਲ, ਕਿਸੇ ਫੋਰਨਰ ਨਾਲ ਕੁਝ ਗਲਤ ਨਾ ਹੋ ਸਕੇ।
ਇਹ ਆ ਜੀ ਇੱਥੋਂ ਦੀ ਇੱਕ ਫੁੱਲਾਂ ਵਾਲੀ ਚਾਹ ਦੀ ਦੁਕਾਨ ਤੇ ਮਠਿਆਈ ਦੀ ਦੁਕਾਨ। ਇਹ ਸਪੈਸ਼ਲ ਚਾਹ ਦੇ ਵਿੱਚ ਫੁੱਲ ਪਾ ਕੇ ਪੀਂਦੇ ਨੇ। ਆ ਤੁਸੀਂ ਦੇਖ ਸਕਦੇ ਹੋ ਕਿੰਨੇ ਤਰ੍ਹਾਂ ਦੇ ਫੁੱਲ ਆ ਚਾਹ ਦੇ ਵਿੱਚ ਯੂਜ਼ ਕੀਤੇ ਜਾਂਦੇ ਨੇ, ਜਿੱਦਾਂ ਰਿਲੈਕਸ ਟੀ ਹੋ ਗਈ, ਜੈਸਮੀਨ, ਰੈੱਡ ਰੋਜ਼, ਡੀਟੌਕਸ, ਇੱਕ ਆ ਇਹਨਾਂ ਦੀ ਲਵ ਟੀ ਵੀ ਹੈਗੀ ਆ, ਵਾਈਟ ਜੈਸਮੀਨ ਟੀ ਆ। ਅੰਦਰ ਤੁਸੀਂ ਦੇਖ ਸਕਦੇ ਹੋ ਜਿਹੜੀਆਂ ਇਹਨਾਂ ਦੀਆਂ ਮਠਿਆਈਆਂ ਨੇ, ਉਹ ਕਾਫੀ ਤਰ੍ਹਾਂ ਨਾਲ ਇੰਡੀਆ ਦੇ ਸਿਮੀਲਰ ਪਾਈਆਂ ਜਾਂਦੀਆਂ ਨੇ। ਟੇਸਟ ਵੀ ਇਹਨਾਂ ਦੇ ਇੰਡੀਆ ਦੀ ਮਠਿਆਈ ਦੇ ਤਰ੍ਹਾਂ ਸਿਮੀਲਰ ਨੇ ਤੇ ਬਹੁਤ ਵਧੀਆ ਫੀਲ ਦਿੰਦੇ ਨੇ। ਇਹ ਸ਼ਾਪ ਦਾ ਅੰਦਰ ਦਾ ਨਜ਼ਾਰਾ ਆ। ਇਹ ਦੇਖੋ, ਆਰਗੈਨਿਕ ਹਨੀ ਵੀ ਵੇਚਦੇ ਨੇ ਉੱਦਾਂ ਹੀ ਐਜ਼ it is, ਅਗਰ ਤੁਸੀਂ ਘਰੇ ਜਾ ਕੇ ਹਨੀ ਯੂਜ਼ ਕਰਨਾ ਚਾਹੁੰਦੇ ਹੋ। ਇਹ ਇਹਨਾਂ ਦੇ ਅਲੱਗ ਤਰ੍ਹਾਂ ਦੀਆਂ ਟੌਫੀਆਂ ਆ ਗਈਆਂ। ਆ ਅਨਾਰਾਂ ਨੂੰ ਸੁਕਾ ਕੇ ਬਣਾਈ ਗਈ ਮਠਿਆਈ ਆ। ਆਹ ਪਤਾ ਨਹੀਂ ਹੁਣ ਕਿਹੜਾ ਆ, ਇਹਦੇ ਬਾਰੇ ਤਾਂ ਮੈਨੂੰ ਵੀ ਨਹੀਂ ਪਤਾ ਕੀ ਲਿਖਿਆ ਜੀ ਇਹਦੇ। ਤੁਰਕਿਸ਼ ਡਿਲਾਈਟ, ਇਹਨਾਂ ਦੀ ਸ਼ੂਗਰ ਹੈ ਜੀ, ਇਹ ਇਹ ਸ਼ੂਗਰ ਆ। ਇਹ ਦੇਖ ਲਓ ਜੀ, ਇੱਥੋਂ ਦੀ ਛੱਲੀਆਂ ਦੀ ਦੁਕਾਨ ਆ। ਇੱਕ ਛੱਲੀ ਦਾ ਰੇਟ ਤੀਹ ਤੁਰਕਿਸ਼ ਲੀਰੇ ਆ। ਜਿਹੜਾ ਤੁਰਕਿਸ਼ ਲੀਰੇ ਦਾ ਰੇਟ ਆ, ਉਹ ਦੋ ਰੁਪਏ ਛਪੰਜਾ ਸਤਵੰਜਾ ਪੈਸੇ ਆ ਇੰਡੀਆ ਦੇ, ਤੇ ਮੰਨ ਲਓ ਸੱਠ ਚੌਂਹਠ ਰੁਪਏ ਦੀ ਇੱਕ ਛੱਲੀ ਬੈਠੀ। ਤੇ ਆ ਇਹਨਾਂ ਨੇ ਅੱਗੇ ਰੇਟ ਲਾਏ ਹੋਏ ਆ, ਡੇਢ ਸੌ ਗ੍ਰਾਮ ਦਾ ਕਿੰਨਾ ਆ, ਤਿੰਨ ਸੌ ਦਾ ਕਿੰਨਾ ਆ। ਬਾਈ ਦਾ ਸੁਭਾਅ ਬਹੁਤ ਵਧੀਆ ਸੀ। ਮੇਰੇ ਕੋਲੇ ਦਸ ਲੀਰੇ ਘੱਟ ਸੀ, ਕੈਸ਼ ਨਹੀਂ ਸੀ ਤੇ ਕਾਰਡ ਇਹ ਲੈਂਦਾ ਨਹੀਂ ਸੀ ਵੀਰ। ਇਹਨੇ ਮੈਨੂੰ ਉੱਦਾਂ ਹੀ ਛੱਲੀ ਦੇਤੀ, ਕਹਿੰਦਾ ਤੂੰ ਬਾਕੀ ਪੈਸੇ ਵੀ ਰਹਿਣ ਦੇ। ਸੁਭਾਅ ਦੇ, ਨੇਚਰ ਦੇ ਬਹੁਤ ਵਧੀਆ ਨੇ। ਗੱਲ ਉੱਥੇ ਹੀ ਘੁੰਮ ਘੁਮਾ ਕੇ ਆ ਗਈ। ਦੇਖੋ, ਫੂਡ ਇੱਥੇ ਵੀ ਕੋਸਟਲੀ ਹੁੰਦਾ ਜਾ ਰਿਹਾ, ਭਾਵੇਂ ਇੱਥੇ ਵੀ ਕਾਫੀ ਹੱਦ ਤੱਕ ਖੇਤੀ ਹੁੰਦੀ ਆ। ਤੇ ਮੇਨ ਗੱਲ ਇਹ ਆ ਕਿ ਵਪਾਰੀ ਵਰਗ ਕਦੇ ਨਹੀਂ ਚਾਹੂਗਾ ਕਿ ਗੇਮ ਆ ਜਿਹੜੀ ਉਹ ਕਿਸਾਨਾਂ ਦੇ ਹੱਥ ਆਵੇ। ਅਗਰ ਇਹ ਚੀਜ਼ ਕਿਸਾਨਾਂ ਦੇ ਹੱਥ ਆਉਂਦੀ ਆ, ਫਸਲ ਕਿਸਾਨਾਂ ਦੀ ਸਿੱਧੇ ਵਿਕਣ ਲੱਗ ਜਾਵੇ, ਤਾਂ ਪੰਜਾਬ ਆ ਜਿਹੜਾ ਉਹ ਸਾਰੀ ਦੁਨੀਆ ਤੋਂ ਅਮੀਰ ਸੂਬਾ ਹੋਵੇਗਾ ਆਉਣ ਵਾਲੇ ਟਾਈਮ 'ਚ। ਇਹਦੇ ਲਈ ਕਿਸਾਨ ਜਥੇਬੰਦੀਆਂ ਨੂੰ ਵੀ ਆ ਜਿਹੜਾ ਉਹ ਇਮਾਨਦਾਰੀ ਨਾਲ, ਡੈਡੀਕੇਸ਼ਨ ਨਾਲ ਕੰਮ ਕਰਨਾ ਪਊਗਾ, ਤਾਂ ਕਿ ਕੁਝ ਨੀਤੀਆਂ ਉਹਨਾਂ ਦੇ ਹੱਕ 'ਚ ਬਣ ਸਕਣ। ਜਿੱਥੇ ਮੈਂ ਇਸ ਟਾਈਮ ਖੜਾ, ਇਹ ਹੈ ਏਸ਼ੀਆ ਦਾ ਪਾਰਟ ਤੇ ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਯੂਰਪੀਅਨ ਪਾਰਟ, ਕਿਉਂਕਿ ਜਿਹੜਾ ਇਹ ਕੰਟਰੀ ਹੈ ਤੁਰਕੀ, ਇਹ ਦੋ ਕੰਟੀਨੈਂਟ ਦੇ ਵਿੱਚ ਵੰਡਿਆ ਹੋਇਆ, ਇੱਕ ਏਸ਼ੀਆ ਤੇ ਇੱਕ ਯੂਰਪ। ਆਓ ਹੁਣ ਤੁਹਾਨੂੰ ਆਪਾਂ ਲੈ ਚੱਲਦੇ ਹਾਂ ਬੋਟ ਰਾਈਡਿੰਗ ਦੇ ਉੱਪਰ ਤੇ ਤੁਹਾਨੂੰ ਬਹੁਤ ਵਧੀਆ ਵਧੀਆ ਵਿਊ ਦਿਖਾਵਾਂਗੇ। ਦੇਖ ਸਕਦੇ ਹੋ ਤੁਸੀਂ ਲੋਕਾਂ ਨੂੰ ਇੰਜੋਏ ਕਰਦੇ ਹੋਏ ਆਪਣੀ ਪ੍ਰਾਈਵੇਟ ਕਰੂਜ਼ ਦੇ ਉੱਪਰ। ਇਹਦਾ ਜਿਹੜਾ ਕਿਰਾਇਆ ਆ, ਉਹ ਬਹੁਤ ਹੀ ਸਸਤਾ ਆ। ਤੁਸੀਂ ਸਿਰਫ ਇੰਡੀਆ ਦੇ ਸਾਢੇ ਤਿੰਨ ਸੌ ਰੁਪਏ ਦੇ ਵਿੱਚ ਪੂਰੇ ਸ਼ਹਿਰ ਦਾ ਗੇੜਾ ਲਾ ਸਕਦੇ ਹੋ, ਉਹ ਵੀ ਇੱਕ ਘੰਟੇ ਦੇ ਲਈ।
ਮੈਂ ਜ਼ੂਮ ਕਰਦਾ ਜੀ, ਉਹ ਸਾਹਮਣੇ ਤੁਸੀਂ ਦੇਖ ਸਕਦੇ ਹੋ ਟਾਵਰ, ਇਹਨੂੰ ਗਲਾਟਾ ਟਾਵਰ ਕਹਿੰਦੇ ਨੇ। ਇਹ ਦੋ ਹਜ਼ਾਰ ਸਾਲ ਪੁਰਾਣੀ ਬਿਲਡਿੰਗ ਆ ਤੇ ਇੱਕ ਵਾਰ ਇੱਥੇ ਭੁਚਾਲ ਵੀ ਆ ਗਿਆ ਸੀ ਤੇ ਡੈਮੇਜ ਵੀ ਹੋਈ ਸੀ ਬਿਲਡਿੰਗ, ਪਰ ਇਹਨਾਂ ਨੇ ਐਜ਼ it is ਉਹਦਾ ਡਿਜ਼ਾਈਨ ਉੱਦਾਂ ਹੀ ਖੜਾ ਕਰਤਾ। ਸਾਡੇ ਵਾਲਿਆਂ ਨੂੰ ਪਤਾ ਨਹੀਂ ਕਦੋਂ ਸਮੱਤ ਆਉਣੀ ਆ। ਗੁਰੂਆਂ ਪੀਰਾਂ ਦੀ ਧਰਤੀ ਸੀ, ਬਰਬਾਦ ਕਰਕੇ ਧਰਤੀ ਆ। ਆਉਣ ਵਾਲੀ ਪੀੜ੍ਹੀ ਨੂੰ ਦਿਖਾਉਣ ਲਈ ਕੁਝ ਵੀ ਨਹੀਂ ਛੱਡਿਆ ਕਿ ਜਿਹਦੇ ਨਾਲ ਅਸੀਂ ਆਪਣਾ ਕਲਚਰ ਆ ਜਿਹੜਾ ਉਹ ਆਪਣੀ ਪੀੜ੍ਹੀ ਨੂੰ ਜਾਂ ਬਾਹਰਲੇ ਲੋਕਾਂ ਨੂੰ ਦਿਖਾ ਸਕੀਏ। ਇਹ ਅੱਜ ਵੀ ਲੋਕ ਇਹਨਾਂ ਪੁਰਾਣੀਆਂ ਬਿਲਡਿੰਗਾਂ ਨੂੰ ਦਿਖਾ ਕੇ ਲੋਕਾਂ ਤੋਂ ਮਿਲੀਅਨ ਬਿਲੀਅਨ ਡਾਲਰ ਕਮਾ ਰਹੇ ਨੇ, ਨਾਲੇ ਆਪਣੇ ਦੇਸ਼ ਦੀ ਜਿਹੜੀ ਇਕੋਨਮੀ ਆ ਉਹਨੂੰ ਗਰੋ ਕਰ ਰਹੇ ਨੇ। ਇਹ ਸਾਹਮਣੇ ਤੁਸੀਂ ਸ਼ਿਪ ਦੇਖ ਸਕਦੇ ਹੋ, ਇੱਥੋਂ ਯੂਰਪ ਤੇ ਹੋਰ ਕੰਟਰੀਆਂ ਨੂੰ ਵੀ ਜਿਹੜੇ ਸ਼ਿਪ ਨੇ ਚੱਲਦੇ ਨੇ ਤੇ ਇਹਨਾਂ ਦਾ ਜਿਹੜਾ ਕਿਰਾਇਆ ਉਹ ਲਗਭਗ ਸਟਾਰਟਿੰਗ ਪ੍ਰਾਈਸ ਆ ਜਿਹੜੀ ਉਹ ਦੋ ਹਜ਼ਾਰ ਯੂ ਐਸ ਡੀ ਡਾਲਰ ਤੋਂ ਹੁੰਦੀ ਆ। ਇਹ ਆ ਜੀ ਪੰਦਰਾਂ ਸੌ ਸਾਲ ਪੁਰਾਣਾ ਰਾਜੇ ਦਾ ਪੈਲਸ। ਟੌਪ ਕਾਪੀ ਤੋਂ ਬਾਅਦ ਇਹ ਦੂਸਰਾ ਪੈਲਸ ਆ। ਇਹ 'ਚ ਦੋ ਸੌ ਪਚਾਸੀ ਕਮਰੇ ਨੇ ਤੇ ਬਹੁਤ ਸ਼ਾਨਦਾਰ ਮਾਰਬਲ ਨਾਲ ਬਣਾਇਆ ਗਿਆ। ਪੰਦਰਾਂ ਸੌ ਸਾਲ ਪੁਰਾਣੀ ਬਿਲਡਿੰਗ ਨੂੰ ਦੇਖੋ ਕਿੰਨਾ ਵਧੀਆ ਇਹਨਾਂ ਨੇ ਸਾਂਭ ਕੇ ਰੱਖਿਆ ਹੋਇਆ। ਇਹ ਆ ਜੀ ਇੱਥੋਂ ਦਾ ਬ੍ਰਿਜ ਜਿਹੜਾ ਏਸ਼ੀਅਨ ਪਾਰਟ ਤੇ ਯੂਰਪੀਅਨ ਪਾਰਟ ਨੂੰ ਆਪਸ ਦੇ ਵਿੱਚ ਲਿੰਕ ਕਰਦਾ ਆ। ਦੇਖੋ ਸ਼ਾਨਦਾਰ ਲਾਈਟਿੰਗ ਕੀਤੀ ਗਈ ਆ, ਆਸ-ਪਾਸ ਜਿਹੜਾ ਖੂਬਸੂਰਤ ਬਿਲਡਿੰਗ ਦੀ ਮੀਨਾਕਾਰੀ ਕੀਤੀ ਗਈ ਆ। ਇਹ ਇੱਥੋਂ ਦਾ ਤੁਸੀਂ ਨਜ਼ਾਰਾ ਦੇਖ ਰਹੇ ਹੋ, ਇਹ ਅਠਾਰਾਂ ਸੌ ਤਰਤਾਲੀ ਦਾ ਇਹਨਾਂ ਦਾ ਬਣਿਆ ਹੋਇਆ ਹਾਈ ਸਕੂਲ ਆ। ਉਦੋਂ ਤੋਂ ਲੈ ਕੇ ਹੁਣ ਤੱਕ ਦੇਖੋ ਇਹਨਾਂ ਨੇ ਕਿੰਨੀ ਸ਼ਾਨਦਾਰ ਬਿਲਡਿੰਗ ਸੰਭਾਲ ਕੇ ਰੱਖੀ ਹੋਈ ਆ ਤੇ ਟੂਰਿਸਟ ਦੀ ਇਹ ਬਹੁਤ ਵੱਡੀ ਅਟਰੈਕਸ਼ਨ ਆ। ਇਹਨੂੰ ਦੇਖਣ ਦੇ ਲਈ ਇਹਨਾਂ ਨੇ ਫੀਸ ਵੀ ਰੱਖੀ ਹੋਈ ਆ ਤੇ ਇਹ ਤੋਂ ਪੈਸੇ ਵੀ ਕਮਾ ਰਹੇ ਨੇ। ਆ ਜਿਹੜੀ ਤੁਸੀਂ ਬਿਲਕੁਲ ਸਮੁੰਦਰ ਦੇ ਵਿਚਕਾਰ ਬਿਲਡਿੰਗ ਦੇਖ ਰਹੇ ਹੋ, ਇਹਨੂੰ ਮੇਡਨ ਟਾਵਰ ਕਹਿੰਦੇ ਨੇ। ਇਹ ਪੰਜ ਸੌ ਸੰਨ ਦੀ ਬਣੀ ਹੋਈ ਬਿਲਡਿੰਗ ਹੈ, ਲਗਭਗ ਹੁਣ ਤੋਂ ਉੱਨੀ ਸੌ ਸਾਲ ਪੁਰਾਣੀ ਬਿਲਡਿੰਗ। ਇਹਦਾ ਮੇਨ ਕੰਮ ਸੀ ਇੱਥੋਂ ਲੰਘਣ ਵਾਲੇ ਜਹਾਜ਼ਾਂ ਤੋਂ ਟੈਕਸ ਇਕੱਠਾ ਕਰਨਾ ਤੇ ਇੱਕ ਵਾਰ ਇੱਥੇ ਵੀ ਪੰਡੈਮਿਕ ਫੈਲਿਆ ਸੀ, ਉੱਥੇ ਫਿਰ ਮਰੀਜ਼ਾਂ ਨੂੰ ਲਿਆ ਕੇ ਇੱਥੇ ਅਲੱਗ ਤੋਂ ਰੱਖਦੇ ਸੀ। ਤੇ ਇਹਦਾ ਅਗਲਾ ਮਕਸਦ ਸੀ ਇੱਥੇ ਸਿਕਿਉਰਿਟੀ ਪਰਪਸ ਲਈ ਵੀ ਇਹ ਬਣਾਈ ਗਈ ਸੀ ਤਾਂ ਕਿ ਸਮੁੰਦਰ ਦੀ ਨਿਗਰਾਨੀ ਆ ਜਿਹੜੀ ਉਹ ਵਧੀਆ ਤਰੀਕੇ ਨਾਲ ਕਰ ਸਕੇ। ਤੁਸੀਂ ਦੇਖ ਸਕਦੇ ਹੋ ਇਹਨਾਂ ਦਾ ਜਿਹੜਾ ਪੁਰਾਣਾ ਕਲਚਰ ਸੀ ਕਿੰਨਾ ਰਿਚ ਆ। ਉੱਨੀ ਸੌ ਸਾਲ ਪੁਰਾਣੀ ਬਿਲਡਿੰਗ ਨੂੰ ਵੀ ਹਾਲੇ ਤੱਕ ਇਨ ਬਿਨ ਉੱਦਾਂ ਹੀ ਸਾਂਭੀ ਬੈਠੇ ਨੇ। ਇਹ ਮਿੱਠੂ ਬਾਈ ਜੀ ਹੋਣੀ ਇਹਨਾਂ ਨੇ ਸ਼ਿਪ ਤੇ ਰੱਖੇ ਹੋਏ ਸੀ, ਮੇਰੇ ਕੋਲੇ ਭੱਜ ਕੇ ਆ ਗਿਆ ਜਿੱਦਾਂ ਕੋਈ ਪੁਰਾਣੇ ਜਨਮਾਂ ਦਾ ਪਿਆਰ ਹੋਵੇ, ਬਾਹਲਾ ਮੋਹ ਕਰਦਾ ਚੰਦਰਾ। ਪਿੱਛੇ ਤੁਸੀਂ ਮੇਰੇ ਦੇਖ ਸਕਦੇ ਹੋ ਚੌਦਾਂ ਸੌ ਪਚਵੰਜਾ ਈਸਵੀ ਦਾ ਬਣਿਆ ਹੋਇਆ ਗ੍ਰੈਂਡ ਬਾਜ਼ਾਰ। ਇਹਨਾਂ ਨੇ ਸੁਲਤਾਨ ਮਹਿਮਦ ਦੂਜੇ ਦੀ ਯਾਦ ਦੇ ਵਿੱਚ ਬਣਾਇਆ ਸੀ। ਇਹ ਹਾਲੇ ਵੀ ਉਸੇ ਹਾਲਤ ਦੇ ਵਿੱਚ ਬਹੁਤ ਵਧੀਆ ਤਰੀਕੇ ਨਾਲ ਸਾਂਭ ਕੇ ਰੱਖਿਆ ਹੋਇਆ। ਇਹਦਾ ਮੇਨ ਮਕਸਦ ਸੀ ਹੇਗੀਆ ਸੋਫੀਆ ਆਉਣ ਵਾਲੇ ਯਾਤਰੀਆਂ ਨੂੰ ਖਰੀਦੋ ਫਰੋਖਤ ਦਾ ਜਿਹੜਾ ਸਮਾਨ ਆ, ਹੋਰ ਸਹੂਲਤਾਂ ਈਜ਼ੀਲੀ ਪ੍ਰੋਵਾਈਡ ਕਰਵਾਉਣਾ ਸੀ। ਆਜੋ ਤੁਹਾਨੂੰ ਹੁਣ ਮੈਂ ਦਿਖਾਉਣਾ ਇਹਦੇ ਅੰਦਰ ਦਾ ਨਜ਼ਾਰਾ।
ਤੁਸੀਂ ਇਸ ਬਾਜ਼ਾਰ ਦੀ ਛੱਤ ਦੇਖ ਸਕਦੇ ਹੋ ਕਿ ਪੁਰਾਣੇ ਤਰੀਕੇ ਨਾਲ ਹੀ ਪੇਂਟ ਕੀਤਾ ਗਿਆ ਆ ਤੇ ਜਦੋਂ ਵੀ ਇਹਨੂੰ ਰੀਪੇਂਟ ਕੀਤਾ ਜਾਂਦਾ, ਪੁਰਾਣਾ ਡਿਜ਼ਾਈਨ ਆ ਜਿਹੜਾ ਉਹ ਬਰਕਰਾਰ ਰੱਖਿਆ ਜਾਂਦਾ ਆ, ਤਾਂ ਕਿ ਇਹਦੀ ਜਿਹੜੀ ਇੰਪੋਰਟੈਂਸ ਆ ਬਾਜ਼ਾਰ ਦੀ, ਪੁਰਾਣੀ ਦਿੱਖ ਆ, ਉਹ ਬਣੀ ਰਹੇ। ਇੱਥੋਂ ਤੁਸੀਂ ਕਢਾਈ ਵਾਲੇ ਸਟਾਲ ਤੇ ਸ਼ਾਲ ਖਰੀਦ ਸਕਦੇ ਹੋ। ਇੱਥੋਂ ਇਹਨਾਂ ਦੇ ਹੱਥਾਂ ਨਾਲ ਬਣੇ ਹੋਏ ਚਾਂਦੀ ਦੇ ਗਹਿਣੇ ਖਰੀਦ ਸਕਦੇ ਹੋ, ਸੋਨੇ ਦੇ ਗਹਿਣੇ ਖਰੀਦ ਸਕਦੇ ਹੋ। ਇੱਥੇ ਜਿਹੜੀ ਚਾਹ ਵਾ ਉਹ ਫੁੱਲਾਂ ਤੋਂ ਤਿਆਰ ਕੀਤੀ ਜਾਂਦੀ ਆ। ਕਈ ਤਰ੍ਹਾਂ ਦੀਆਂ ਚਾਹਾਂ ਨੇ। ਇਹਨਾਂ ਦੀਆਂ ਜਿਹੜੀਆਂ ਮਠਿਆਈਆਂ ਨੇ, ਉਹਨਾਂ ਦਾ ਟੇਸਟ ਵੀ ਇੰਡੀਆ ਨਾਲ ਕਾਫੀ ਹੱਦ ਤੱਕ ਸਿਮੀਲਰ ਆ। ਇੱਥੇ ਤੁਸੀਂ ਕਢਾਈ ਵਾਲੇ ਪਰਸ ਖਰੀਦ ਸਕਦੇ ਹੋ ਬਹੁਤ ਹੀ ਸਸਤੇ ਰੇਟਾਂ ਤੇ, ਤੇ ਉਹ ਚੀਜ਼ ਤੁਹਾਨੂੰ ਮੈਨੂੰ ਨਹੀਂ ਲੱਗਦਾ ਵਰਲਡ ਦੇ ਵਿੱਚ ਕਿਤੋਂ ਹੋਰ ਮਿਲੂਗੀ। ਆਹ ਦੇਖੋ ਤੁਸੀਂ, ਇੱਥੇ ਜਿਹੜੇ ਹੱਥਾਂ ਨਾਲ ਤਿਆਰ ਕੀਤੇ ਗਏ ਭਾਂਡੇ ਨੇ ਜਿਹੜੇ, ਉਹ ਖਰੀਦ ਸਕਦੇ ਹੋ। ਇਹਨਾਂ ਦੀ ਕੁਆਲਿਟੀ ਦੇਖੋ ਕਿੰਨੀ ਸ਼ਾਨਦਾਰ ਆ। ਤੇ ਕਦੇ ਵੀ ਤੁਹਾਨੂੰ ਤੁਰਕੀ ਆਉਣ ਦਾ ਮੌਕਾ ਮਿਲੇ ਤਾਂ ਇੱਥੇ ਜ਼ਰੂਰ ਇੱਕ ਗੇੜਾ ਲਾ ਕੇ ਜਾਣਾ, ਤੁਹਾਨੂੰ ਕੋਈ ਨਾ ਕੋਈ ਕੰਮ ਦੀ ਚੀਜ਼ ਜ਼ਰੂਰ ਮਿਲੇਗੀ। ਹੁਣ ਆਪਾਂ ਆ ਗਏ ਹਾਂ ਜੀ ਇਸਤਾਂਬੁਲ ਏਅਰਪੋਰਟ ਦੇ ਉੱਪਰ। ਇਹ ਹੀਥਰੋ ਏਅਰਪੋਰਟ ਤੋਂ ਬਾਅਦ ਦੂਜਾ ਏਅਰਪੋਰਟ ਆ ਜਿਹਨੂੰ ਬਿਜ਼ੀਐਸਟ ਏਅਰਪੋਰਟ ਗਿਣਿਆ ਜਾਂਦਾ ਹੈ ਯੂਰਪ ਦਾ, ਵਰਲਡ ਦਾ ਸੱਤਵਾਂ ਤੇ ਮਿਡਲ ਈਸਟ ਦੇ ਵਿੱਚ ਵੀ ਦੁਬਈ ਤੋਂ ਬਾਅਦ ਦੂਜਾ ਏਅਰਪੋਰਟ ਆ ਪੈਸੰਜਰ ਕੈਰੀ ਕਰਨ ਦੇ ਵਿੱਚ। ਦੋ ਹਜ਼ਾਰ ਤੇਈ ਦੇ ਡਾਟੇ ਦੇ ਅਕੋਰਡਿੰਗਲੀ ਛਿਹੱਤਰ ਮਿਲੀਅਨ ਪੈਸੰਜਰ ਨੇ ਜਿਹੜੇ ਇੱਥੋਂ ਆਪਣੇ ਵੱਖੋ ਵੱਖ ਡੈਸਟੀਨੇਸ਼ਨ ਤੇ ਪਹੁੰਚੇ ਨੇ। ਇਹ ਇਹਨਾਂ ਦਾ ਡਾਟਾ ਦੱਸਦਾ ਏਅਰਪੋਰਟ ਦਾ। ਜੁਲਾਈ ਦੀਆਂ ਛੁੱਟੀਆਂ ਹੋਣ ਕਰਕੇ ਏਅਰਪੋਰਟ ਦੇ ਉੱਪਰ ਵੀ ਬਹੁਤ ਜ਼ਿਆਦਾ ਟ੍ਰੈਫਿਕ ਆ, ਤੁਸੀਂ ਦੇਖ ਸਕਦੇ ਹੋ, ਕਿਉਂਕਿ ਛੁੱਟੀਆਂ ਦੇ ਵਿੱਚ ਲੋਕ ਘੁੰਮਣ ਲਈ ਵੱਖ-ਵੱਖ ਡੈਸਟੀਨੇਸ਼ਨ ਤੇ ਜਾ ਰਹੇ ਨੇ। ਹੁਣ ਮੈਂ ਐਂਡ ਤੇ ਕਨਕਲੂਡ ਕਰਨਾ ਚਾਹਾਂਗਾ, ਇਹਨਾਂ ਨੇ ਪੁਰਾਣੀ ਬਿਲਡਿੰਗਸ ਦੇ ਨਾਲ ਨਵੀਆਂ ਇਮਾਰਤਾਂ ਵੀ ਬਣਾਈਆਂ ਨੇ, ਪਰ ਪੁਰਾਣੀਆਂ ਬਿਲਡਿੰਗਾਂ ਨੂੰ ਐਜ਼ it is ਸਾਂਭ ਕੇ ਰੱਖਿਆ ਤੇ ਅੱਜ ਟੂਰਿਜ਼ਮ ਦੇ ਰੂਪ ਦੇ ਵਿੱਚ ਇਹ ਉਹਨਾਂ ਤੋਂ ਬਹੁਤ ਜ਼ਿਆਦਾ ਪੈਸਾ ਕਮਾ ਰਹੇ ਨੇ। ਪੰਜਾਬ ਪਰ ਇਸ ਗੱਲੋਂ ਬਹੁਤ ਫਾਡੀ ਰਹਿ ਗਿਆ। ਅਸੀਂ ਆਪਣਾ ਜਿਹੜਾ ਪੁਰਾਣਾ ਬਿਲਡਿੰਗਾਂ ਦੇ ਰੂਪ ਦੇ ਵਿੱਚ ਇਤਿਹਾਸ ਸੀ, ਉਹ ਬਿਲਕੁਲ ਹੀ ਗਵਾ ਚੁੱਕੇ ਹਾਂ। ਪਰ ਅਗਰ ਆਪਾਂ ਕੰਪੈਰੀਜ਼ਨ ਕਰੀਏ, ਪੰਜਾਬ ਵਰਗੀ ਧਰਤੀ ਕਿਤੇ ਨਹੀਂ, ਜਿੱਥੇ ਤੁਸੀਂ ਬਿਨਾਂ ਰੁਜ਼ਗਾਰ ਤੋਂ ਵੀ ਭੁੱਖੇ ਨਹੀਂ ਮਰਦੇ। ਫੂਡ ਇੱਥੇ ਵੀ ਕੋਸਟਲੀ ਆ। ਉਮੀਦ ਕਰਦਾ ਤੁਹਾਨੂੰ ਇਹ ਅੱਜ ਦੀ ਜਾਣਕਾਰੀ ਵਧੀਆ ਲੱਗੀ ਹੋਵੇਗੀ। ਹੁਣ ਆਪਾਂ ਰਵਾਨਾ ਹੋ ਰਹੇ ਹਾਂ ਅਗਲੇ ਡੈਸਟੀਨੇਸ਼ਨ ਲਈ, ਫਿਰ ਕੋਈ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਹੱਸਦੇ ਰਹੋ, ਵਸਦੇ ਰਹੋ। ਮਿਹਰਬਾਨੀ।